Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹੈਪੀ ਨਿਊ ਈਅਰ ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਮਨੁੱਖਤਾ ਦੀ ਸੇਵਾ ਪਰਿਵਾਰ ਦੀ ਇਹ ਟੀਮ ਤਾਂ ਸੁੱਖ ਨਾਲ ਬਹੁਤ ਵੱਡੀ ਆ, ਕਰੀਬ 400-450 ਮੈਂਬਰ ਨੇ ਸਾਡੇ, ਵਲੰਟੀਅਰ ਨੇ, ਸੇਵਾਦਾਰ ਨੇ, ਜਿਹੜੇ ਤਨੋਂ ਮਨੋਂ ਜੁੜ ਕੇ ਸੁਪਨਿਆਂ ਦੇ ਘਰ ਦੇ ਨਾਲ ਸੇਵਾਵਾਂ ਕਰਾਉਂਦੇ ਨੇ। ਕੁਝ ਵਲੰਟੀਅਰ ਸੇਵਾਦਾਰ ਟੀਮ ਮੈਂਬਰ ਇਕੱਠੇ ਹੋ ਕੇ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਰਹੇ ਆ। waheguru ਅੱਗੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਸੁਪਨਿਆਂ ਦੇ ਘਰ ਦੇ ਸਾਡੇ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ। ਅੱਜ 800 ਦੇ ਕਰੀਬ ਸਾਡਾ ਸੁਪਨਿਆਂ ਦੇ ਘਰ ਦਾ ਪਰਿਵਾਰ ਹੋ ਗਿਆ। ਪਰਿਵਾਰ ਪਿਛਲੇ 10 ਸਾਲਾਂ ਤੋਂ ਵਧੀ ਜਾ ਰਿਹਾ। 5000 ਤੋਂ ਵੱਧ ਮੈਂਬਰ ਆਪੋ ਆਪਣੇ ਘਰਾਂ ਨੂੰ ਵੀ ਜਾ ਚੁੱਕੇ ਨੇ ਤੇ ਸੈਂਕੜੇ ਮੈਂਬਰ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਵੀ ਜਾ ਚੁੱਕੇ ਨੇ। ਤੇ ਬਸ ਇਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਹੀ ਆ। ਤੁਹਾਡੀਆਂ ਜਿੰਨੇ ਵੀ ਭੈਣਾਂ ਭਰਾਵਾਂ ਦੀਆਂ ਸਾਡੇ ਨਾਲ ਜੁੜੀਆਂ ਹੋਈਆਂ ਭਾਵਨਾਵਾਂ ਵਾ, ਤੁਹਾਡੀਆਂ ਦਿੱਤੀਆਂ ਹੋਈਆਂ ਸੇਵਾਵਾਂ ਵਾ, ਕੋਈ ਰਾਸ਼ਨ ਦੇ ਕੇ ਜਾਂਦਾ, ਕੋਈ ਕੱਪੜੇ ਦੇ ਕੇ ਜਾਂਦਾ, ਕੋਈ ਦਵਾਈਆਂ ਦੇ ਕੇ ਜਾਂਦਾ, ਕੋਈ ਬਿਲਡਿੰਗ ਦਾ ਮਟੀਰੀਅਲ ਦੇ ਕੇ ਜਾਂਦਾ, ਹਰ ਉਹ ਚੀਜ਼ ਜਿਹੜੀ ਤੁਹਾਡੇ ਵੱਲੋਂ ਦਿੱਤੀ ਜਾਂਦੀ ਆ ਉਹ ਇਹਨਾਂ ਸਾਡੇ ਪਰਿਵਾਰ ਦੇ ਮੈਂਬਰਾਂ ਵਾਸਤੇ ਆ। ਬਸ ਅਰਦਾਸ ਕਰਿਓ ਸਾਨੂੰ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ, ਬਲ ਬੁੱਧੀ ਬਖਸ਼ਣ, ਅਸੀਂ ਚੰਗੇ ਮਨ ਨਾਲ ਸਾਫ਼ ਨੀਅਤ ਨਾਲ ਇਹ ਸੇਵਾ ਕਰ ਸਕੀਏ। ਮਨ ਨੀਵਾਂ ਮੱਤ ਉੱਚੀ ਰੱਖਣ waheguru ਜੀ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਆਪਣੇ ਜੀਵਨ ਦਾ ਸਵਾਸ ਸਵਾਸ ਸੇਵਾ ਦੇ ਲੇਖੇ ਲਾ ਸਕੀਏ। ਤੇ ਬਾਕੀ ਸਾਡੇ ਸੇਵਾਦਾਰ ਭੈਣਾਂ ਦਾ, ਭਰਾਵਾਂ ਦਾ, ਟੀਮ ਮੈਂਬਰਾਂ ਦਾ, ਸਾਰੇ ਵਲੰਟੀਅਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਦਿਨ ਰਾਤ ਸੇਵਾ ਕਰਾਉਂਦੇ ਨੇ। ਨਾਲ ਡਾਈਪਰ ਚੇਂਜ ਕਰਾਉਣੇ ਆ, ਬਾਪੂ ਬਜ਼ੁਰਗਾਂ ਨੂੰ ਸਵੇਰੇ ਇਸ਼ਨਾਨ ਕਰਾਉਣਾ, ਬੀਬੀਆਂ ਭੈਣਾਂ ਨੂੰ ਸਵੇਰੇ ਇਸ਼ਨਾਨ ਕਰਾਉਣਾ, ਉਹਨਾਂ ਦੀ ਸਾਰਾ ਦਿਨ ਦੇਖ ਰੇਖ ਕਰਨੀ, ਉਹਨਾਂ ਦੀ ਕੇਅਰ ਕਰਨੀ, ਉਹਨਾਂ ਨੂੰ ਮਾਂ ਬਾਪ ਵਾਂਗ, ਜੇ ਛੋਟੇ ਬੱਚੇ ਆ ਉਹਨਾਂ ਨੂੰ ਬੱਚਿਆਂ ਵਾਂਗ, ਜੇ ਕੋਈ ਵੱਡੇ ਬਰਾਬਰ ਦੇ ਆ ਉਹਨਾਂ ਨੂੰ ਭੈਣ ਭਰਾਵਾਂ ਵਾਂਗ, ਹਰ ਰਿਸ਼ਤੇ ਨੂੰ ਅਸੀਂ ਇੱਥੇ ਮਾਣਦੇ ਹਾਂ। ਹਰ ਪਰਿਵਾਰ ਦੇ ਉਸ ਮੈਂਬਰ ਨੂੰ ਉਹ ਬਣਦਾ ਮਾਣ ਸਤਿਕਾਰ, ਉਹ ਪਿਆਰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜਾ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਮਾਣਦੇ ਹਾਂ। ਤੇ ਇਹ ਇੱਕ ਸਾਡਾ ਪਰਿਵਾਰ ਆ, ਇਹ ਸਾਡਾ ਇੱਕ ਘਰ ਆ। ਇਸ ਘਰ ਦੀਆਂ ਸੱਚੇ ਪਾਤਸ਼ਾਹ ਨੇ ਉਹ ਸਾਰੀਆਂ ਜ਼ਰੂਰਤਾਂ ਆਪਣੇ ਆਪ ਤੁਹਾਡੇ ਵਰਗੇ ਭੈਣਾਂ ਭਰਾਵਾਂ ਰਾਹੀਂ ਪੂਰੀਆਂ ਕਰਾਉਂਦੇ ਨੇ। ਆਪਾਂ ਘਰ ਦੇ ਵਿੱਚ 7 ਜਾਂ 8 ਜਾਂ 5 ਮੈਂਬਰਾਂ ਦੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ ਤੇ ਅਸੀਂ ਇੱਥੇ 800 ਮੈਂਬਰਾਂ ਦੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ। ਸਾਡੇ ਪਿੰਡ ਦੀ ਜਿੰਨੀ ਜਨਸੰਖਿਆ, ਉਸ ਤੋਂ ਵੱਧ ਜਨਸੰਖਿਆ ਉਹ ਸਾਡੇ ਪਰਿਵਾਰ ਦੀ ਹੈ ਇੱਥੇ। ਤੇ ਸਾਡੇ ਪਰਿਵਾਰ ਦੇ ਵਿੱਚ ਹਮੇਸ਼ਾ ਖਿੜੇ ਮੱਥੇ ਅਸੀਂ ਇੱਕ ਦੂਸਰੇ ਨਾਲ ਮਿਲਦੇ ਹਾਂ। ਸਾਡੇ ਬਾਪੂ ਵੀ ਖੁਸ਼ ਰਹਿੰਦੇ ਨੇ, ਸਾਡੀਆਂ ਮਾਵਾਂ ਵੀ ਖੁਸ਼ ਰਹਿੰਦੀਆਂ। ਸਾਡੇ ਘਰ ਦੇ ਵਿੱਚ ਹਰ ਇੱਕ ਇਨਸਾਨ ਖੁਸ਼ੀਆਂ ਤੇ ਤੰਦਰੁਸਤੀ ਨਾਲ ਆਨੰਦ ਮਾਣ ਰਿਹਾ, ਮਾਣ ਤੇ ਸਤਿਕਾਰ ਭਰਿਆ ਜੀਵਨ ਬਤੀਤ ਕਰ ਰਿਹਾ। ਇਹਦੇ ਪਿੱਛੇ ਤੁਹਾਡੀਆਂ ਦਿੱਤੀਆਂ ਹੋਈਆਂ ਦੁਆਵਾਂ, ਤੁਹਾਡੀਆਂ ਕੀਤੀਆਂ ਹੋਈਆਂ ਅਰਦਾਸਾਂ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ। ਇਸ ਘਰ 'ਚ ਇੱਕ ਗੁਰੂ ਘਰ ਵੀ ਬਣਿਆ ਹੋਇਆ, ਜਿੱਥੇ ਅਸੀਂ ਆਥਣ ਸਵੇਰ ਜੁੜ ਕੇ ਬਹਿੰਦੇ ਹਾਂ, ਜਿੱਥੇ ਸਾਡੇ ਬਾਪੂ ਨਿਸ਼ਾਨ ਸਿੰਘ ਜੀ ਵਰਗੇ ਗ੍ਰੰਥੀ ਸਿੰਘ, ਜਿਹੜੇ ਖੁਦ ਬੜੇ ਮਾੜੇ ਹਾਲਾਤਾਂ 'ਚੋਂ ਨਿਕਲ ਕੇ ਆਏ ਸੀ, ਸਿਰ 'ਚ ਕੀੜੇ ਪਏ ਸੀ ਕਿਸੇ ਟਾਈਮ, ਤੇ ਇੱਥੇ ਭਾਈ ਰਤਨਦੀਪ ਸਿੰਘ ਜੀ ਵਰਗੇ ਕੀਰਤਨੀਏ ਸਿੰਘ, ਜਿਹੜੇ 7-8 ਸਾਲਾਂ ਤੋਂ ਸੜਕਾਂ ਤੇ ਰਹਿਣ ਲਈ ਮਜਬੂਰ ਸੀ, ਐਸੇ ਸੇਵਾਦਾਰ ਗੁਰੂ ਦੇ ਘਰ ਦੀ ਸੇਵਾ ਕਰਦੇ ਨੇ, ਗੁਰੂ ਦੇ ਘਰ ਦੀ ਬੰਦਗੀ ਕਰਦੇ ਨੇ। ਤੇ ਉਹਨਾਂ ਦਾ ਜਿਹੜਾ ਹਰ ਰੋਜ਼ ਇੱਥੇ ਗੁਰਬਾਣੀ ਦਾ ਪ੍ਰਵਾਹ ਹੁੰਦਾ, ਗੁਰਬਾਣੀ ਸਿਮਰਨ ਕੀਤੀ ਜਾਂਦੀ ਹੈ, ਗੁਰਬਾਣੀ ਸਿਮਰਨ ਕਰਵਾਈ ਜਾਂਦੀ ਆ, ਜਿਹਦੇ ਸਦਕਾ ਗੁਰੂ ਸਾਹਿਬ ਦਾ ਬਹੁਤ ਸਾਡੇ ਉੱਤੇ ਮਿਹਰ ਭਰਿਆ ਹੱਥ ਆ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਬਣਿਆ ਰਵੇ। ਤੇ ਇਸ 2024 ਦੇ ਵਿੱਚ ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਯਾਦਾਂ, ਕੁਝ ਸਾਨੂੰ ਛੱਡ ਕੇ ਵੀ ਚਲੇ ਗਏ ਸਾਡੇ ਪਰਿਵਾਰ ਦੇ ਮੈਂਬਰ, ਕੁਝ ਨਵੇਂ ਵੀ ਆਏ ਆ ਸਾਡੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਮੈਂਬਰ। ਉਹਨਾਂ ਸਾਰਿਆਂ ਦੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨੀਆਂ ਕਿ ਸਾਨੂੰ ਸੇਵਾਵਾਂ ਬਖਸ਼ੀਆਂ ਸੀ, ਜਾਣ ਵਾਲਿਆਂ ਦੀਆਂ ਕੀਤੀਆਂ, ਜਿੰਨੇ ਆਏ ਨੇ ਜਾਂ ਰਹਿ ਰਹੇ ਨੇ, ਆਉਣ ਵਾਲੇ ਸਮੇਂ 'ਚ 2025 'ਚ ਅਸੀਂ ਚੰਗੇ ਤਰੀਕੇ ਨਾਲ ਸੇਵਾ ਕਰ ਸਕੀਏ। ਬਸ ਤੁਸੀਂ ਅਸੀਸ ਦਿਓ, ਕੋਈ ਅਰਦਾਸ ਕਰਿਓ, ਕੋਈ ਦੁਆ ਦਿਓ ਵੀ ਅਸੀਂ ਬਸ ਇਸੇ ਤਰ੍ਹਾਂ ਮਨ ਨੀਵਾਂ ਕਰਕੇ ਮੱਤ ਉੱਚੀ ਦੇ ਨਾਲ ਇਹ ਸੇਵਾ ਕਰਦੇ ਰਹੀਏ। ਬਹੁਤ ਬਹੁਤ ਸ਼ੁਕਰੀਆ। ਨਵੇਂ ਸਾਲ ਦੀਆਂ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Happy new year. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੈ, ਕਹਿਤਾ ਮੈਂ।